ਲੋ ਜੀ, ਝੰਡੇ ਸਾਹਿਬ ਦੀ ਰਸਮ ਹੋਣ ਲੱਗੀ ਆ। ਚਲੋ ਸੰਗਤ ਦਾ ਲੰਗਰ ਸਾਹਿਬ ਬਣਦਾ ਵਾ ਨਾਲ ਦੀ ਨਾਲ, ਜਦੋਂ ਝੰਡਾ ਸਾਹਿਬ ਲੈ ਕੇ ਚੱਲੇ ਤਾਂ ਚੜਾਉਣ ਵਾਸਤੇ। ਆ ਲਓ ਜੀ। ਚਲੋ ਸੰਗਤ, ਇੱਧਰ ਲੱਗਾ ਲੰਗਰ। ਆ ਲਓ ਜੀ, ਪਾਸਤੇ ਦਾ ਲੰਗਰ ਲੱਗਾ ਹੋਇਆ ਜੀ। ਟੀ-ਸ਼ਰਟ, ਸੂਟ ਬੱਚਿਆਂ ਦੇ ਛੋਟੇ ਛੋਟੇ ਆ, ਪਜਾਮੇ ਵਗੈਰਾ ਲੇਡੀਜ਼ 20 ਰੁਪਏ, 30 ਰੁਪਏ ਸੇਲ। ਚਲੋ ਸੰਗਤ ਜੀ, ਦੇਖੋ ਜੀ ਬੱਚਿਆਂ ਦੇ, ਬੱਚੇ ਕਿੰਨੇ ਖੁਸ਼ ਹੁੰਦੇ। ਰੇਲ ਗੱਡੀ ਝੂਲੇ, ਜੰਪਿੰਗ ਵਾਲੇ, ਕਾਰਾਂ ਵਾਲੇ ਝੂਲੇ ਜੀ। ਚਲੋ ਜੀ, ਡਰੈਗਨ ਵਾਲਾ ਝੂਲਾ ਦੇਖੋ ਸੰਗਤ ਜੀ, ਪਹਿਲਾਂ ਭਰਿਆ ਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ ਸੰਗਤ ਜੀ ਤੇ ਜੈ ਗੁੱਗਾ ਜਾਹਰ ਪੀਰ ਦੀ। ਤੇ ਸੰਗਤ ਜੀ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ ਜੀ। ਜਿਵੇਂ ਕਿ ਤੁਹਾਨੂੰ ਕੱਲ੍ਹ ਤੁਸੀਂ ਬਲੌਗ ਦੇਖਿਆ ਮੇਲੇ ਦਾ ਪਹਿਲਾ ਦਿਨ, ਤੇ ਅੱਜ ਹੈਗਾ ਮੇਲੇ ਦਾ ਦੂਜਾ ਦਿਨ, ਜੋ ਕਿ ਆਖਰੀ ਮੇਲਾ ਵਾ ਤੇ ਲਾਸਟ ਦਿਨ ਆ। ਤੇ ਚਲੋ ਚੱਲਦੇ ਹਾਂ ਸੰਗਤ ਜੀ, ਤੁਹਾਨੂੰ ਮੇਲੇ ਦੇ ਕਰਾਉਣੇ ਦਰਸ਼ਨ। ਤੁਸੀਂ ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, I hope ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ। ਸ਼ੇਅਰ ਜ਼ਰੂਰ ਕਰਿਓ, ਤੁਸੀਂ ਚੈਨਲ ਤੇ ਓਨੇ ਨਵੇਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵਧੀਆ ਇੱਕ ਮੋਟੀਵੇਸ਼ਨ ਮਿਲਦੀ ਆ। ਤੇ ਚਲੋ ਚੱਲਦੇ ਸੰਗਤ ਜੀ, ਬਹੁਤਾ ਟਾਈਮ ਨਹੀਂ ਲੈਂਦੇ ਹੋਏ। ਤੇ ਅੱਜ ਵੀ ਥੋੜਾ ਮੌਸਮ ਬੱਦਲ ਵਾਲਾ ਹੀ ਆ, ਤੁਸੀਂ ਕਹਿਣਾ ਫੇਰ ਬੱਦਲ ਵਾਲੀ ਗੱਲ ਕਰਦਾ। ਤੁਸੀਂ ਆਹ ਦੇਖ ਲਓ ਜੀ, ਆਹ ਦੇਖੋ ਮੌਸਮ ਪੂਰਾ ਬੱਦਲ ਵਾਲਾ ਘੁਲਿਆ ਹੋਇਆ ਵਾ। ਤੇ ਚਲੋ ਚੱਲਦੇ ਹਾਂ ਸੰਗਤ ਜੀ, ਬਹੁਤਾ ਸਮਾਂ ਨਹੀਂ ਲੈਂਦੇ ਹੋਏ। ਅੱਜ ਮੈਂ ਇਕੱਲਾ ਜਾ ਰਿਹਾ ਵਾਂ ਤੇ ਐਨੀ ਹੁਣੀ ਅੱਜ ਘਰ ਆ ਤੇ ਘਰ ਥੋੜਾ ਕੰਮ ਆ। ਤੇ ਚਲੋ ਚੱਲਦੇ ਹਾਂ, ਕਿਉਂਕਿ ਨਿਧੀ ਨੇ ਵੀ ਸਕੂਲੋਂ ਆਉਣਾ ਵਾ ਨਾ, ਤੇ ਉਹਨਾਂ ਨੂੰ ਲੈਣ ਗਏ ਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਤੇ ਬਹੁਤਾ ਸਮਾਂ ਨਹੀਂ ਲੈਂਦੇ, ਸਿੱਧਾ ਹੁਣ ਮੇਲੇ 'ਚ ਮਿਲਦੇ ਹਾਂ। ਠੀਕ ਆ ਸੰਗਤ ਜੀ, ਤੇ ਚਲੋ ਚਲੀਏ ਜੀ। ਤੇ ਸੰਗਤ ਜੀ, ਮੌਸਮ ਦੇਖੋ ਕਿੰਨਾ ਜ਼ਿਆਦਾ ਵਧੀਆ ਹੋਇਆ ਵਾ। ਚਲੋ ਸੰਗਤ ਜੀ, ਹੁਣ ਝੂਲੇ ਚੱਲ ਪਏ ਆ, ਕੱਲ੍ਹ ਤਾਂ ਝੂਲੇ ਨਹੀਂ ਚੱਲੇ ਸੀ। ਬਾਕੀ ਲੋਕੇਸ਼ਨ ਚੈੱਕ ਕਰੋ ਸੰਗਤ ਜੀ, ਸੰਗਤ ਆ ਰਹੀਆਂ ਵੱਧ ਚੜ੍ਹ। ਤੇ ਅੱਜ ਛਿੰਝ ਵੀ ਹੈਗੀ, ਉਹ ਵੀ ਦਿਖਾਉਂਦੇ ਤੁਹਾਨੂੰ। ਆਹ ਦੇਖੋ ਜੀ, ਬਾਕੀ ਤੁਹਾਨੂੰ ਕੱਲ੍ਹ ਦਾ ਬਲੌਗ ਜਿਹਨੇ ਨਹੀਂ ਦੇਖਿਆ ਜਾ ਕੇ ਜ਼ਰੂਰ ਦੇਖਿਓ। ਤੇ ਚਲੋ ਹੁਣ ਚੱਲਦੇ ਹਾਂ ਜੀ। ਚਲੋ ਸੰਗਤ ਜੀ, ਪੁੱਜ ਗਏ ਆਪਾਂ ਮੇਲੇ ਦੇ ਵਿੱਚ। ਚਲੋ ਜੀ, ਕੋਈ ਝੰਡਾ ਚੜ੍ਹ ਗਿਆ ਜੀ ਸੰਗਤ ਜੀ, ਥੋੜਾ ਲੇਟ ਹੋ ਗਏ ਆਪਾਂ। ਲੋ ਜੀ, ਦੇਖੋ ਜੀ, ਕਰੋ ਸੰਗਤਾਂ ਦੇ ਦਰਸ਼ਨ ਸੰਗਤ ਜੀ।
ਘਰ ਦੇ ਵਿੱਚ ਨੇ ਖੁਸ਼ੀਆਂ ਖੇੜੇ, ਧੀਆਂ ਪੁੱਤਰ ਖੇਡਣ ਵੇੜੇ। ਜੋਗੀਆ ਕਿਵੇਂ ਕਰਾਂ, ਇੱਜ਼ਤ ਰੁਤਬਾ ਅਤੇ ਕਮਾਈਆਂ ਸਭ ਦਾਤਾਂ ਤੇਰੇ ਦਰ ਤੋਂ। ਇੱਜ਼ਤ ਰੁਤਬਾ ਅਤੇ ਕਮਾਈਆਂ ਸਭ ਦਾਤਾਂ ਤੇਰੇ ਦਰ ਤੋਂ ਪਾਈਆਂ। ਖਾਲੀ ਭਰੇ ਖਜ਼ਾਨੇ ਜੋਗੀਆ, ਕਿਵੇਂ ਕਰਾਂ, ਕਿਵੇਂ ਕਰਾਂ, ਸ਼ੁਕਰਾਨੇ, ਕਿਵੇਂ ਕਰਾਂ, ਸ਼ੁਕਰਾਨੇ ਜੋਗੀਆ, ਕਿਵੇਂ ਕਰਾਂ, ਕਿਵੇਂ ਕਰਾਂ, ਕਿਵੇਂ ਕਰਾਂ।
ਚਲੋ ਜੀ ਸੰਗਤ ਜੀ, ਕਰੋ ਦਰਸ਼ਨ ਸਾਧ ਸੰਗਤ ਜੀ।
ਤੈਨੂੰ ਰਤਨੋਂ ਪੁਕਾਰੇ ਤੇਰੀ ਮਾਂ ਜੋਗੀਆ,
ਤੇ ਲਓ ਜੀ ਸੰਗਤ ਜੀ, ਆ ਜਾਓ ਜੀ, ਕਰੋ ਦਰਸ਼ਨ ਸੰਗਤ ਜੀ।
ਮੇਰੀ ਗੌਡ ਗ੍ਰੇਟ।
ਬਹੁਤ ਪੁਰਾਣਾ ਬੋਰਡ ਆ।
ਹੰਝੂ ਅੱਖੀਆਂ ਚੋਂ ਡੁੱਲੇ ਕੇਸ ਪਏ ਮੇਰੇ ਖੁੱਲੀਆਂ ਡੋਰ ਤੋਂ ਕੁੱਤੀ ਅੰਬਰਾਂ ਤੇ ਚੜਾਵੇ ਜੀ ਮਾਂ ਨੇ ਆਪਣੀ ਮੌਤ ਦੀ ਬਖਸ਼ੇ ਤਖਤਾਂ ਤਾਜਾਂ ਨੂੰ ਮੇਰਾ ਪਾਉਣਾ ਹਲਕੀ ਬਖਸ਼ੇ।
ਚਲੋ ਸੰਗਤ ਜੀ, ਕਰੋ ਦਰਸ਼ਨ ਜੀ।
ਗਰਲ ਦਤੀ ਕਮਲ ਸਟੂਡੀਓ ਹਰਿਆਣਾ ਲਾਈਵ।
ਚਲੋ ਸੰਗਤ, ਇੱਧਰ ਲੱਗਾ ਲੰਗਰ। ਆਹ ਲਓ ਜੀ, ਪਾਸਤੇ ਦਾ ਲੰਗਰ ਲੱਗਾ ਹੋਇਆ ਜੀ। ਲੋ ਜੀ ਸੰਗਤ ਜੀ, ਤੇ ਕੱਲ ਲੱਗਾ ਸੀ ਸਮੋਸੇ ਛੋਲਿਆਂ ਦਾ ਲੰਗਰ। ਚਲੋ ਸੰਗਤ ਜੀ, ਝੰਡਾ ਸਾਹਿਬ ਚੜਨ ਲੱਗਿਆ ਜੀ। ਆਹ ਦੇਖੋ। ਚਲੋ ਸੰਗਤ ਜੀ, ਹੁਣ ਝੰਡਾ ਸਾਹਿਬ ਦੀ ਰਸਮ ਹੋਣ ਲੱਗੀ ਆ ਤੇ ਕਰੋ ਦਰਸ਼ਨ ਸੰਗਤ ਜੀ। ਲੋ ਜੀ, ਝੰਡੇ ਸਾਹਿਬ ਦੀ ਰਸਮ ਹੋਣ ਲੱਗੀ ਆ। ਤੇ ਲੋ ਸੰਗਤ ਜੀ, ਕਰੋ ਦਰਸ਼ਨ ਜੀ। ਝੰਡੇ ਸਾਹਿਬ ਦੀ ਰਸਮ ਹੋਣ ਲੱਗੀ ਸੰਗਤ ਜੀ।
ਆ ਲਓ ਜੀ, ਅੰਦਰ ਲੈ ਕੇ ਚੱਲੇ ਜੀ। ਚਲੋ ਸੰਗਤ ਦਾ ਲੰਗਰ ਸਾਹਿਬ ਬਣਦਾ ਵਾ ਨਾਲ ਦੀ ਨਾਲ, ਜਦੋਂ ਝੰਡਾ ਸਾਹਿਬ ਲੈ ਕੇ ਚੱਲੇ ਤੇ ਚੜਾਉਣ ਵਾਸਤੇ। ਆ ਲਓ ਜੀ। ਚਲੋ ਸੰਗਤ ਜੀ, ਹੁਣ ਝੰਡਾ ਸਾਹਿਬ ਚਾੜੂਗੇ, ਫਿਰ ਸੰਗਤਾਂ ਲੰਗਰ ਛਕਦੀਆਂ ਪਈਆਂ ਸੰਗਤਾਂ। ਤੇ ਆ ਲਓ ਸੰਗਤ ਜੀ, ਝੰਡੇ ਸਾਹਿਬ ਦੀ ਰਸਮ ਹੋਣ ਲੱਗੀ ਹੈ ਸੰਗਤ ਜੀ। ਸੰਗਤ ਜੀ, ਇੱਧਰ ਝੰਡਾ ਸਾਹਿਬ ਚੜ ਗਿਆ ਜੀ ਤੇ ਉਧਰ ਸਾਈਡ ਚੱਲ ਰਹੇ, ਇੱਧਰ ਛਿੰਝ ਹੋਣੀ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਇੱਧਰ ਝੂਲੇ ਲੱਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਜਾ ਕੇ ਆਉਂਦੇ ਆ ਉਧਰ ਸਾਈਡ ਜਿੱਥੇ ਝੰਡੇ ਦੀ ਰਸਮ ਹੋਣੀ ਆ। ਤਾਂ ਚਲੋ ਸੰਗਤ ਚੱਲਦੇ, ਦੇਖੋ ਸੰਗਤਾਂ ਚੱਲ ਗਈਆਂ ਜੀ। ਆਹ ਦੇਖੋ ਜੀ, ਮਾਹੌਲ ਚੈੱਕ ਕਰੋ ਸੰਗਤਾਂ ਦਾ। ਚਲੋ ਜੀ, ਕਾਫੀ ਰੇਹੜੀਆਂ ਲੱਗੀਆਂ ਹੋਈਆਂ ਨਾਲ ਚਾਟ ਦੀਆਂ, ਆਈਸਕ੍ਰੀਮ, ਟਿੱਕੀਆਂ ਤੇ ਬੱਚਿਆਂ ਦੇ ਖੇਡਣ ਵਾਸਤੇ। ਲੋ ਜੀ, ਮਿੱਕੀ ਮਾਊਸ ਵਾਲੇ ਝੂਲੇ। ਆਹ ਲੋ ਜੀ, ਦੇਖੋ ਸੰਗਤ ਜੀ, ਤੇ ਕਾਫੀ ਝੂਲੇ ਉੱਧਰ ਪਰਲੀ ਸਾਈਡ ਵੀ ਲੱਗੇ ਹੋਏ ਆ ਤੇ ਇੱਧਰ ਰੇਲ ਗੱਡੀ ਵਾਲਾ ਝੂਲਾ ਵੀ ਹੈ ਜੀ। ਆਹ ਲੋ ਜੀ, ਰੇਲ ਗੱਡੀ ਵਾਲਾ ਤੇ ਛੋਟੀ ਛੋਟੀ ਉਹ ਗੱਡੀਆਂ ਵਾਲੇ ਝੂਲੇ ਵੀ। ਚਲੋ ਸੰਗਤ ਜੀ, ਦੇਖੋ ਜੀ, ਬੱਚੇ ਕਿੰਨੇ ਖੁਸ਼ ਹੁੰਦੇ ਰੇਲ ਗੱਡੀ ਦੇ ਝੂਲੇ, ਜੰਪਿੰਗ ਵਾਲੇ। ਤੇ ਇੱਧਰ ਆਹ ਲਓ ਜੀ, ਆਹ ਵੀ ਦੇਖੋ ਜੀ, ਕਾਰਾਂ ਵਾਲੇ ਝੂਲੇ ਜੀ। ਤੇ ਚੱਲਦੇ ਹੁਣ ਤੁਹਾਨੂੰ ਹੋਰ ਦਿਖਾਉਂਦੇ ਅੱਗੇ, ਆ ਜਾਓ ਜੀ। ਆਹ ਲਓ ਜੀ, ਇੱਧਰ ਵੀ ਟਿੱਕੀਆਂ ਦੇ ਸਟਾਲ ਲੱਗੇ ਹੋਏ ਆ ਤੇ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ, ਦੇਖ ਸਕਦੇ ਆ, ਰੇਹੜੀਆਂ ਕਾਫੀ ਜ਼ਿਆਦਾ ਲੱਗੀਆਂ ਹੋਈਆਂ। ਲਓ ਜੀ, ਸੰਗਤਾਂ ਦਾ ਇਕੱਠ ਦੇਖੋ ਸੰਗਤ ਜੀ। ਤੇ ਚਲੋ ਚੱਲਦੇ ਹਾਂ ਆਪਾਂ, ਹੋਰ ਤੁਹਾਨੂੰ ਦਿਖਾਉਂਦੇ ਅੱਗੇ। ਆਓ ਜੀ, ਕਰੋ ਦਰਸ਼ਨ ਸੰਗਤਾਂ ਦੇ। ਸੰਗਤ ਜੀ, ਕੱਲ ਬਹੁਤ ਜ਼ਿਆਦਾ ਮੀਂਹ ਪੈਂਦਾ ਪਿਆ ਸੀ ਤੇ ਅੱਜ ਤਾਂ ਤੁਹਾਨੂੰ ਪਤਾ ਹੀ ਆ ਕਿ ਮੌਸਮ ਠੀਕ ਜਿਹਾ ਸੀ, ਸਵੇਰੇ ਸਵੇਰੇ ਥੋੜਾ ਥੋੜਾ ਜਿਹਾ ਮੀਂਹ ਪਿਆ। ਤੇ ਲੋ ਸੰਗਤ ਜੀ, ਝੂਲੇ ਤਿਆਰ ਹੋ ਚੁੱਕੇ ਆ। ਆਹ ਦੇਖੋ ਜੀ, ਆਹ ਡਰੈਗਨ ਵਾਲਾ ਝੂਲਾ ਜੀ। ਸੰਗਤਾਂ ਲੈ ਰਹੀਆਂ ਜੀ ਝੂਟੇ ਹੀ ਝੂਲੇ ਇੱਥੇ। ਲੋ ਜੀ, ਝੂਲੇ ਤਿਆਰ ਆ ਜੀ, ਸੰਗਤਾਂ ਝੂਲੇ ਲੈ ਆਈਆਂ ਤੇ ਇੱਧਰ ਸਾਈਡ ਦੁਕਾਨਾਂ ਸਾਰੀਆਂ ਲੱਗੇ ਜਿਹੜੀ ਕੱਲ ਸਾਰੀਆਂ ਮੀਂਹ ਕਰਕੇ ਬੰਦ ਸੀ। ਤੇ ਲੋ ਜੀ, ਦਿਖਾਉਂਦੇ ਨਾਲ ਦੀ ਨਾਲ ਤੁਹਾਨੂੰ, ਆਜੋ। ਤੇ ਆਹ ਦੇਖੋ ਜੀ ਸੰਗਤ ਜੀ, ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਆਹ ਲੋ ਜੀ, ਦੇਖੋ ਜੀ, ਪੂਰਾ ਬਾਜ਼ਾਰ ਜੀ ਮਗਿਆ ਹੋਇਆ ਜੀ।
ਆਹ ਦੇਖੋ ਜੀ, ਕੱਲ ਤਾਂ ਇਦਾਂ ਚਿੱਕੜ ਸੀ ਇਹਨਾਂ ਦੇ ਤੇ ਤਿਲਕਣ ਬਹੁਤ ਹੋਈ ਸੀ। ਆਹ ਭਾਂਡਿਆਂ ਦੀ ਸ਼ੋਪ ਲੱਗੀ ਹੋਈ ਆ ਤੇ ਹੋਰ ਮਨਿਆਰੀ ਦਾ ਸਮਾਨ ਹੋ ਗਿਆ। ਦੇਖੋ ਸੰਗਤ ਜੀ, ਆਹ ਦੇਖੋ ਚੂੜੀਆਂ ਹੋ ਗਈਆਂ, ਕਈ ਕੁਛ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਆਹ ਲਓ ਜੀ,
ਹਰ ਇੱਕ ਖਿਡੌਣਾ 50 ਰੁਪਏ।
50 ਰੁਪਏ ਖਿਡੌਣਾ।
ਖਿਡੌਣੇ 50 ਰੁਪਏ।
ਆਹ ਦੇਖੋ, ਇੱਧਰ ਵੀ ਖਿਡੌਣੇ ਲੱਗੇ ਹੋਏ ਆ। ਲੋ ਜੀ, ਕਾਫੀ ਸੰਗਤਾਂ ਲੈ ਰਹੇ ਆ ਜੀ, ਸ਼ੋਪਿੰਗ ਕਰਦੀਆਂ ਸੰਗਤਾਂ ਇੱਧਰ ਚੱਪਲਾਂ ਦੀਆਂ। ਲੋ ਜੀ, ਪਰਸ ਵੀ ਦੇਖੋ ਸੰਗਤ ਜੀ, ਤੇ ਕਾਫੀ ਸ਼ੋਪਸ ਲੱਗੀਆਂ ਹੋਈਆਂ ਵਾ। ਇੱਧਰ ਸਾਈਡ ਵੀ ਦੇਖੋ, ਕਾਫੀ ਜ਼ਿਆਦਾ ਬੱਚਿਆਂ ਦੇ ਸਮਾਨ ਵਾਸਤੇ ਜਮੈਟਰੀ ਬਾਕਸ ਹੋ ਗਈਆਂ ਦੇਖੋ, ਉਹ ਛੋਟੇ ਮੋਟੇ ਖਿਡੌਣੇ ਹੋ ਗਏ। ਇੱਧਰਲੀ ਸਾਈਡ ਵੀ ਦੇਖੋ ਜੀ, ਤੇ ਇੱਧਰ ਸੌਫਟ ਟੋਏ ਦੀ ਦੁਕਾਨ ਵੀ ਹੈ। ਦੇਖੋ, ਦੇਖੋ, ਆਹ ਦੇਖੋ ਜੀ, ਆਹ ਸੌਫਟ ਟੋਇਜ਼, ਪਰਸ ਵਗੈਰਾ। ਲੋ ਜੀ, ਸੰਗਤਾਂ ਕਰ ਰਹੀ ਸ਼ਾਪਿੰਗ ਸੰਗਤਾਂ। ਆ ਜਾਓ, ਅੱਗੇ ਦੇਖਦੇ ਹਾਂ ਜੀ। ਆਹ ਪਰਸਾਂ ਦੀ ਸ਼ੋਪ। ਲੋ ਜੀ, ਪਰਸ ਪੁਰਸ, ਬੈਗ ਵਗੈਰਾ। ਤੇ ਆਹ ਦੇਖੋ ਜੀ, ਟੀ-ਸ਼ਰਟ, ਸੂਟ ਬੱਚਿਆਂ ਦੇ ਛੋਟੇ ਛੋਟੇ, ਆ ਪਜਾਮੇ ਵਗੈਰਾ ਲੇਡੀਜ਼, 20 ਰੁਪਏ, 30 ਰੁਪਏ ਸੇਲ। ਤੇ ਕਾਫੀ ਸੇਲਸ ਵਾਲੀ ਦੁਕਾਨਾਂ ਲੱਗੀਆਂ ਹੋਈਆਂ। ਆਹ ਦੇਖੋ, ਇੱਧਰ ਸਾਈਡ ਕਾਫੀ ਸੰਗਤਾਂ ਰਸ਼ ਪਿਆ ਜੀ। ਆਹ ਥੋੜੀ ਨਾਲੀ ਜਿਹੀ ਬਣਾਈ ਸੀ ਨਾਲ ਪਾਣੀ ਨਿਕਲਣ ਵਾਸਤੇ। ਤੇ ਆਹ ਦੇਖੋ ਜੀ,
50 ਰੁਪਏ, 50 ਰੁਪਏ, 100 ਰੁਪਇਆ, 50 ਰੁਪਏ।
ਆਹ ਲਓ ਜੀ, 50 ਰੁਪਏ, 50 ਰੁਪਏ।
ਸੇਲ, ਸੇਲ, ਜਿੱਡੀ ਵੱਡੀ ਰੀਲ ਓਡੀ ਵੱਡੀ ਸੇਲ ਹੈ।
ਆਹ ਲਓ ਜੀ, ਛੱਲੇ ਦੇਖੋ ਜੀ ਸੰਗਤ ਜੀ। ਆਹ ਲਓ ਜੀ, ਖਿਡੌਣਿਆਂ ਦੇ ਸ਼ੋਪਸ। ਤੇ ਸੰਗਤ ਜੀ, ਕਾਫੀ ਦੇਖੋ ਬੱਚਿਆਂ ਦੇ ਛੋਟੇ ਛੋਟੇ ਦੇਖੋ ਖਿਡੌਣੇ ਹੋ ਗਿਆ ਹਨਾ, ਤੇ ਹੋਰ ਘਰ ਦਾ ਸਮਾਨ ਵਾ, ਜਿਵੇਂ ਕਿ ਤੁਹਾਨੂੰ ਪਤਾ ਵਾ ਜੀ। ਆਹ ਦੇਖੋ ਜੀ, ਵੇਲਣੇ ਬੂਲਣੇ ਹੋ ਗਿਆ, ਹੋਰ ਕੋਈ ਸਮਾਨ, ਰੋਟੀ ਬਾਕਸ ਹੋ ਗਿਆ। ਤੇ ਆਹ ਲਓ ਜੀ,
ਗਮਲੇ 100 ਦੇ ਚਾਰ, 100 ਦੇ ਚਾਰ, ਚਾਰ ਭਾਂਡੇ 250 ਦੇ।
ਲਓ ਜੀ, ਲਓ ਜੀ, ਆ ਵੀ ਝੂਲਾ ਰੈਡੀ ਹੋ ਚੁੱਕਾ, ਤਿਆਰ। ਲਓ ਜੀ ਸੰਗਤ ਜੀ, ਦੇਖੋ ਜੀ, ਪੂਰਾ ਮਾਹੌਲ ਬਣਿਆ ਹੋਇਆ ਵਾ। ਆਹ ਲਓ ਜੀ, ਆਹ ਲਓ ਜੀ, 20 ਰੁਪਏ ਸੇਲ ਵੀ ਦੇਖ ਲਓ ਜੀ।
ਕਾਂਟਿਆਂ ਵਾਲੀ ਸੇਲ, ਕਲਚਰਾਂ ਵਾਲੀ ਸੇਲ।
ਆਹ ਲਓ ਜੀ, 20 20 ਰੁਪਏ ਸੇਲ, 20 20 ਰੁਪਏ ਸੇਲ। ਆਹ ਦੇਖੋ ਜੀ, ਉਧਰ ਵੀ ਬੱਚਿਆਂ ਦੀ ਸ਼ੌਪ ਲੱਗੀਆਂ ਹੋਈਆਂ ਵਾ ਕਾਫੀ ਜ਼ਿਆਦਾ, ਤੁਸੀਂ ਦੇਖ ਸਕਦੇ 20 ਰੁਪਏ, 30 ਰੁਪਏ। ਤੇ ਸੰਗਤਾਂ ਕਾਫੀ ਲੈ ਰਹੀਆਂ ਸੰਗਤਾਂ। ਦੇਖੋ ਜੀ, ਆਹ ਦੇਖੋ, 20 ਰੁਪਏ, 30 ਰੁਪਏ। ਇੱਧਰ ਸਾਈਡ ਵੀ ਦੇਖੋ ਜੀ। ਤੇ ਆਹ ਲਓ ਜੀ ਸੰਗਤ ਜੀ, ਕਰੋ ਸ਼ਾਪਿੰਗ ਜੀ ਤੁਸੀਂ ਵੀ ਸਾਡੇ ਨਾਲ ਵੀਡੀਓ ਦੇ ਨਾਲ। ਤੇ ਇੱਧਰ ਸਾਡੇ ਛੱਲੇ ਵਗੈਰਾ ਦੇਖੋ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਚੱਪਲਾਂ ਦੀ ਦੁਕਾਨਾਂ, ਆਹ ਲਓ ਜੀ, ਤੇ ਇੱਧਰ ਦੁਪੱਟੇ ਹੋ ਗਿਆ, ਦੁਪੱਟੇ ਦੀ ਦੁਕਾਨ ਲੱਗੀ ਹੋਈਆਂ ਵਾ। ਤੇ ਐਨ ਸਾਈਡ ਆ ਜਾਓ, ਆਹ ਦੇਖੋ, ਕੀ ਬਾਕਸ ਜਿਹੜਾ ਕੀ ਟੰਗਣ ਵਾਸਤੇ ਨਹੀਂ ਹੁੰਦਾ। ਆਹ ਲਓ ਜੀ, ਰਾਧੇ ਰਾਧੇ ਲਿਖਿਆ, "Have a nice day, welcome home", ਮਤਲਬ ਕਈ ਕਈ ਉੱਪਰ ਨਾਂ ਲਿਖੇ ਹੋਏ ਆ। ਦੇਖੋ, ਕਈ ਕੁਛ ਲਿਖਿਆ ਹੋਇਆ। ਤੇ ਇੱਧਰਲੀ ਸਾਈਡ ਵੀ ਛੱਲੇ ਵਗੈਰਾ ਦੇਖੋ। ਆਹ ਦੇਖੋ ਜੀ, ਕਿੰਨੇ ਸੋਹਣਾ ਲੱਗਦਾ ਪਿਆ ਉੱਪਰ ਛੱਲੇ ਦੇਖੋ, ਆਪਣਾ ਨਾਂ ਨੂੰ ਲਿਖਾ ਸਕਦੇ ਆ। ਤੇ ਆਹ ਦੇਖੋ ਜੀ, ਇੱਧਰ ਖਿਡੌਣੇ ਵਗੈਰਾ ਹੋ ਗਏ। ਤੇ ਇਹ ਇੱਧਰ ਦੇਖੋ, ਸੌਫਟ ਟੁਆਇਸ ਹੋ ਗਏ ਹਨਾ, ਗੁੱਡੀਆਂ ਗੁੱਡੀਆਂ ਹੋ ਗਏ, ਗੁੱਡੇ ਹੋ ਗਏ, ਟੈਡੀ ਵਗੈਰਾ ਹੋ ਗਏ। ਤੇ ਆਹ ਲਓ ਜੀ, ਦੇਖੋ ਸੰਗਤ ਜੀ। ਤੇ ਆਹ ਲਓ ਜੀ, ਮੇਲੇ ਦੀ ਆਨ ਬਾਨ ਸ਼ਾਨ, ਡਰੈਗਨ ਵਾਲਾ ਝੂਲਾ ਤੇ ਚੰਡੋਲ ਵੱਡਾ, ਮਤਲਬ ਹੈ ਵੱਡਾ ਨਹੀਂ, ਮਤਲਬ ਮੀਡੀਅਮ ਆ, ਛੋਟਾ ਚੰਡੋਲ ਆ, ਠੀਕ ਆ। ਚਲੋ ਜੀ, ਡਰੈਗਨ ਵਾਲਾ ਝੂਲਾ ਦੇਖੋ ਸੰਗਤ ਜੀ। ਪਹਿਲਾਂ ਭਰਿਆ ਸੀ, ਉਹਲੇ ਰੁਕ ਗਿਆ ਸੀ, ਸੰਗਤਾਂ ਝੂਲੇ ਝੂਟ ਕੇ ਚਲੇ ਗਏ ਸੀ ਤੇ ਹੁਣ ਖਾਲੀ ਝੂਲਾ ਚਲਾਇਆ। ਲਓ ਜੀ ਸੰਗਤ ਜੀ, ਕਿਆ ਬਾਤ ਹੈ। ਦੇਖੋ ਜੀ, ਇੱਕ ਤੁਹਾਨੂੰ ਹੋਰ ਵੀ ਉਹ ਦਿਖਾਉਣਾ ਸੰਗਤ ਜੀ। ਆਹ ਦੇਖੋ ਜੀ ਸੰਗਤਾਂ ਦਾ ਜੀ। ਲੋ ਜੀ, ਪੂਰਾ ਦੇਖੋ ਜੀ, ਮਾਹੌਲ ਮਗਿਆ ਹੋਇਆ ਜੀ। ਸੰਗਤਾਂ ਕਰ ਰਹੀ ਹੈ ਸ਼ਾਪਿੰਗ ਜੀ ਵੱਧ ਚੜ੍ਹ ਕੇ। ਤੇ ਚਲੋ ਦੇਖੋ ਜੀ, ਐਂ ਵੀਡੀਓ ਨਾਲ ਬਣੇ ਰਹੋ ਸੰਗਤ ਜੀ। ਚਲੋ ਜੀ, ਝੂਲੇ ਚੱਲ ਪਏ ਸੰਗਤ ਜੀ। ਸ਼ਾਮ ਦਾ ਟਾਈਮ ਹੋ ਗਿਆ ਤਾਂ ਸੰਗਤਾਂ ਦਾ ਰਸ਼ ਵੀ ਕਾਫੀ ਹੋਇਆ ਹੋ ਚੁੱਕਾ ਵਾ। ਤੁਸੀਂ ਦੇਖ ਸਕਦੇ ਹੋ, ਦੇਖੋ ਦੁਕਾਨਾਂ ਲੱਗੀਆਂ ਹੋਈਆਂ ਇੱਥੇ ਵੀ ਸਾਹਮਣੇ ਹੀ। ਤੇ ਚਲੋ ਹੁਣ ਦਿਖਾਉਂਦੇ ਤੁਹਾਨੂੰ ਅੱਗੇ ਜੀ। ਤੇ ਲੋ ਜੀ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ ਤੇ ਗੁੱਗਾ ਜਾਹਰ ਪੀਰ ਮੇਲੇ ਦੀ। ਬਾਕੀ ਨੈਕਸਟ ਵਲੋਗ ਤੁਹਾਨੂੰ ਛਿੰਝ ਦੇ ਮੇਲੇ ਦਿਖਾਵਾਂਗੇ, ਜਿਹੜਾ ਇਸ ਲਾਸਟ ਮੇਲੇ 'ਚ ਛਿੰਝ ਹੁੰਦੀ ਹੈ, ਤੁਹਾਨੂੰ ਉੱਥੇ ਛਿੰਝ ਵੀ ਦਿਖਾਵਾਂਗੇ। ਤਾਂ ਚਲੋ ਹੁਣ ਚੱਲਦੇ ਆਂ, ਮਿਲਾਂਗੇ ਤੁਹਾਨੂੰ ਹੁਣ ਦੂਸਰੇ ਵਲੋਗ 'ਚ। ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਪੀਰਾਂ ਦੀ। ਤੇ ਚਲੋ ਸੰਗਤ ਜੀ, ਹੁਣ ਚੱਲਦੇ ਆਂ ਜੀ, ਹੁਣ ਤੁਹਾਨੂੰ ਅਗਲਾ ਵਲੋਗ ਮਿਲੂਗਾ ਛਿੰਝ ਵਾਲਾ। ਤੇ ਚਲੋ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਮਿਲਾਂਗੇ ਨੈਕਸਟ ਵਲੋਗ 'ਚ, ਬਾਏ ਬਾਏ, ਸਤਿ ਸ਼੍ਰੀ ਅਕਾਲ।